ਮਿੱਤਰੋ, ਅੱਜ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋਗੇ, ਜਹਾਜ਼ ਵਰਗਾ ਟਰੈਕਟਰ, ਫੋਰ ਬਾਈ ਫੋਰ, ਪਚਵੰਜਾ ਹਾਰਸ ਪਾਵਰ, ਮੱਡ ਗਾਰਡ ਤੁਸੀਂ ਦੇਖ ਸਕਦੇ ਹੋ, ਪੂਰੇ ਮੋਡੀਫਾਈ ਮੱਡ ਗਾਰਡ, ਇੰਡੀਕੇਟਰ ਵਗੈਰਾ ਐਲ ਈ ਡੀ, ਸਾਰਾ ਟਰੈਕਟਰ ਬਿਲਕੁਲ ਸਾਫ਼ ਤੇ ਸੋਹਣਾ ਟਰੈਕਟਰ ਕੰਪਨੀ ਨੇ ਤੁਹਾਨੂੰ ਫਾਰਮ ਡਿਫੈਂਸਰ ਲੌਕ ਦੇ ਨਾਲ, ਸਾਰੇ ਲੀਵਰ ਗੱਡੀਆਂ ਵਾਲੇ, ਡਿਸਟ੍ਰੀਬਿਊਟਰ ਵਗੈਰਾ ਤੁਸੀਂ ਦੇਖ ਸਕਦੇ ਹੋ, ਸਾਰਾ ਕੁਛ ਹੱਥ ਵਿੱਚ ਇਹਦੇ ਤੁਹਾਨੂੰ ਬੈਠਣ ਨੂੰ ਮਿਲੂਗਾ। ਤੇ ਸਭ ਤੋਂ ਮੇਨ ਗੱਲ, ਇਹ ਕੋਈ ਸੀ ਆਰ ਡੀ I ਨਹੀਂ ਹੈਗਾ, ਕੋਈ ਸੀ ਆਰ ਡੀ I ਨਹੀਂ ਹੈਗਾ ਤੇ ਮੈਕੋ ਪੰਪ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲੂਗਾ। ਪਚਵੰਜਾ ਹਾਰਸ ਪਾਵਰ ਦੇ ਵਿੱਚ ਚਾਰ ਸਿਲੰਡਰ, ਚਾਰ ਸਿਲੰਡਰ ਤੁਹਾਨੂੰ ਇਹ ਟਰੈਕਟਰ ਮਿਲੂਗਾ। ਫੁੱਲ ਵੱਡਾ ਇੰਜਣ, ਫੋਰ ਬਾਈ ਫੋਰ। ਤੇ ਜਿਹੜਾ ਇਹਦਾ ਸਟੀਅਰਿੰਗ ਵਾਲਾ ਤੇਲ ਹੈਗਾ, ਸਾਰੇ ਟਰੈਕਟਰਾਂ ਦੇ ਵਿੱਚ ਜ਼ਿਆਦਾਤਰ ਇਹਦਾ ਹਿੱਸੇ ਦੇ ਵਿੱਚੋਂ ਹੀ ਆਉਂਦਾ ਗਾ, ਉਹ ਖਰਾਬ ਹੋ ਜਾਂਦਾ ਸਟੀਅਰਿੰਗ ਇਹਦਾ, ਦਿੱਕਤ ਦੇਣ ਲੱਗ ਜਾਂਦਾ, ਸੀਲਾਂ ਵਗੈਰਾ ਲੀਕ ਹੋ ਜਾਂਦੀਆਂ ਨੇ। ਇਹਦੇ ਵਿੱਚ ਜਿਹੜਾ ਹੈਗਾ ਦੋ ਲੀਟਰ ਵੱਖਰਾ ਕੰਪਨੀ ਨੇ ਲਾਇਆ ਹੈਗਾ ਟੈਂਕ, ਉਹਦੇ ਵਿੱਚ ਦੋ ਲੀਟਰ ਵੱਖਰਾ ਪਾਓ ਤੇਲ ਤੇ ਤੁਸੀਂ ਤੁਹਾਨੂੰ ਖਰਾਬੀ ਆਊਗੀ ਜਾਂ ਦਿੱਕਤ, ਟਰੈਕਟਰ ਘਟੂਗਾ ਤਾਂ ਤੁਹਾਡਾ ਦੋ ਲੀਟਰ ਹੀ ਤੇਲ ਪਊਗਾ। ਤੇ ਬੈਟਰੀ ਵਾਲਾ ਤੁਸੀਂ ਦੇਖ ਸਕਦੇ ਹੋ ਕਿ ਬਕਸਾ ਇਹਦੇ ਫਰੰਟ ਦੇ ਉੱਪਰ ਹੀ ਚੁੱਲ੍ਹੇ ਦੇ ਵਿੱਚ ਦਿੱਤਾ ਹੋਇਆ। ਕੰਪਨੀ ਨੇ ਸਪੈਸ਼ਲ ਬੈਟਰੀ ਦਿੱਤੀ ਹੈ ਵੱਡੀ ਤੇ ਬਹੁਤ ਸੋਹਣਾ ਟਰੈਕਟਰ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਇਹ ਕੰਪਨੀ ਨੇ ਕੱਢਿਆ। ਤੇ ਨਾਲ ਹੀ ਨਾਲ ਸਿੰਗਲ ਪੀਸ ਸ਼ੋਅ ਪੋਰਸ਼ ਕੰਪਨੀ ਦੀ ਡਿਜ਼ਾਈਨ ਕੀਤੀ ਹੋਈ, ਟੌਪ ਦੀ ਕੰਪਨੀ ਦੀ ਜਿਹੜੀ ਸ਼ੋਅ ਹੈਗੀ ਉਹ ਡਿਜ਼ਾਈਨ ਕੀਤੀ ਹੋਈ ਹੈ, ਦੇਖ ਸਕਦੇ ਹੋ। ਤੇ ਜੈਕ ਦਿੱਤੇ ਹੋਏ ਨੇ, ਆਰਾਮ ਨਾਲ ਇਹ ਸ਼ੋਅ ਉੱਪਰ ਚਲੀ ਜਾਂਦੀ ਹੈ, ਉੱਥੇ ਖੜ੍ਹ ਜਾਂਦੀ ਹੈ ਉੱਪਰ ਜਾ ਕੇ। ਢੋਲਕੀ ਦੀ ਸਲੈਂਸਰ ਵਾਲੀ ਵਿੱਚ ਹੈਗੀ ਤੇ ਢੋਲਕੀ ਵਿੱਚ ਹੈਗੀ ਤੇ ਵਾਈਬ੍ਰੇਸ਼ਨ ਤੋਂ ਜਮੀ ਮਤਲਬ ਰਹਿਤ ਹੈਗਾ, ਇੰਨੀ ਕੋਈ ਇਹਦੇ ਵਿੱਚ ਵਾਈਬ੍ਰੇਸ਼ਨ ਨਹੀਂ ਹੈਗੀ ਟਰੈਕਟਰ ਦੇ ਵਿੱਚ। ਪੰਜ ਸੌ ਘੰਟੇ ਦੀ ਸਰਵਿਸ ਦੇ ਉੱਪਰ ਇਹ ਫਿਲਟਰ ਬਦਲੇ ਜਾਣਗੇ ਜਿਹੜੇ ਤੁਸੀਂ ਦੇਖ ਰਹੇ ਹੋਗੇ। ਇਹ ਪੰਜ ਸੌ ਘੰਟੇ ਦੀ ਸਰਵਿਸ ਦੇ ਫਿਲਟਰ ਨੇਗੇ, ਇਹ ਪੰਜ ਸੌ ਘੰਟੇ ਦੀ ਸਰਵਿਸ ਹੋਊ। ਤਾਂ ਨਾਲ ਹੀ ਇੱਕ ਮੇਨ ਚੀਜ਼ ਹੋਏ, ਹੀਟ ਗਾਰਡ ਵਗੈਰਾ ਇਹਦੇ ਸਾਰੇ ਕੰਪਨੀ ਵੱਲੋਂ ਲੱਗੇ ਲਗਾਏ ਮਿਲਣਗੇ। ਤੇ ਨਾਲ ਹੀ ਇਹਦਾ ਜਿਹੜਾ ਕਲੱਚ ਹੈਗਾ, ਇਹਦੇ ਵਿੱਚ ਵੀ ਕੰਪਨੀ ਨੇ ਸੁਧਾਰ ਕੀਤਾ ਹੈਗਾ। ਇਹ ਜਿਹੜੀ ਪੱਤੀ ਤੁਸੀਂ ਦੇਖ ਰਹੇ ਹੋ, ਇਹ ਕੰਪਨੀ ਨੇ ਲਾਈ ਹੋਈ ਹੈ। ਇਹ ਪੱਤੀ ਦਾ ਮਤਲਬ ਇਹੀ ਹੈਗਾ, ਜਦੋਂ ਤੁਸੀਂ ਟਰੈਕਟਰ ਚਲਾ ਕੇ ਖੜਾਉਣੇ, ਧਵਾ ਕੇ ਖੜਾਉਣੇ ਹੋਗੇ, ਤਾਂ ਇਹਨੂੰ ਕਲੱਚ ਨੂੰ ਦੱਬ ਕੇ ਇਹ ਲੌਕ ਲਗਾ ਸਕਦੇ ਹੋਗੇ, ਤਾਂ ਕਿ ਤੁਹਾਡੀ ਕਲੱਚ ਪਲੇਟ ਚਿਪੇ ਨਾ, ਕੋਈ ਤੁਹਾਨੂੰ ਦਿੱਕਤ ਨਾ ਦੇਵੇ। ਤੇ ਇਹ ਬਹੁਤ ਸੋਹਣੀ ਚੀਜ਼ ਲਾਈ ਹੈ। ਨਾਲ ਹੀ ਆਪਣੇ ਹੈਗਾ ਜਿਹੜਾ ਸਪੈਸ਼ਲ ਗੇਅਰ ਤੇ ਚੇਂਜਰ ਗੇਅਰ, ਫਾਰਵਰਡ ਤੇ ਰਿਵਰਸ ਵਾਲਾ ਕੰਪਨੀ ਨੇ ਤੁਹਾਨੂੰ ਦਿੱਤਾ ਹੈਗਾ। ਇਹਦੇ ਵਿੱਚ ਜਿਵੇਂ ਅੱਠ ਸੌ ਪਚਵੰਜਾ ਦਾ ਹੁਣ ਨਵਾਂ ਟਰੈਕਟਰ ਆਇਆ, ਉਹਦੇ ਵਿੱਚ ਚੇਂਜਰ ਗੇਅਰ ਇੱਥੇ ਲੱਗਿਆ ਹੋਇਆ ਹੈਗਾ ਸਟੀਅਰਿੰਗ ਕੋਲ। ਇਹਦੇ ਕੰਪਨੀ ਨੇ ਸਪੈਸ਼ਲ ਇੱਥੇ ਦਿੱਤਾ ਹੋਇਆ ਲੀਵਰ ਤੇ ਸਪੈਸ਼ਲ ਗੇਅਰ ਵੀ ਇਹਦੇ ਵਿੱਚ ਦਿੱਤਾ ਹੋਇਆ ਹੈਗਾ। ਆਮ ਟਰੈਕਟਰਾਂ ਦੇ ਵਿੱਚ ਚੇਂਜਰ ਬਸ ਸਿੱਧਾ ਤੇ ਪਿੱਛੇ ਜਾਣ ਵਾਸਤੇ ਹੁੰਦਾ, ਇਹਦੇ ਕੰਪਨੀ ਨੇ ਉਰੇ ਲਗਾਇਆ ਹੋਇਆ। ਤੇ ਪੂਰਾ ਖੁੱਲ੍ਹਾ ਡੁੱਲਾ ਪਲੇਟਫਾਰਮ, ਦੋ ਸਟੈਪ ਦੇਖ ਸਕਦੇ ਹੋਗੇ। ਤੇ ਉੱਪਰੋਂ ਡੈਸ਼ਬੋਰਡ ਦੀ ਗੱਲ ਕਰੀ ਤਾਂ ਬਹੁਤ ਸੋਹਣਾ ਡੈਸ਼ਬੋਰਡ, ਮੀਟਰ ਵਗੈਰਾ ਸਾਰੇ ਸੈਂਸਰ ਵਾਲੇ ਮੀਟਰ ਲੱਗੇ ਹੋਏ ਨੇ। ਐਕਸੀਲੈਂਟਰ ਦੇਖ ਲਓ, ਬਹੁਤ ਸੋਹਣਾ ਲੱਗਿਆ ਹੋਇਆ।
ਬ੍ਰੇਕ ਪੈਡਲ ਤੇ ਸਾਰਾ ਮਤਲਬ ਇਹ ਪਾਰਕਿੰਗ ਲਾਈਟਾਂ ਆ ਗਈਆਂ। ਸੋ ਕਹਿਣ ਦਾ ਭਾਵ ਟਰੈਕਟਰ ਬਹੁਤ ਸੋਹਣਾ ਹੈ, ਕੰਪਨੀ ਨੇ ਕੱਢਿਆ। ਤੇ ਨਾਲ ਹੀ ਲੀਵਰ ਹਾਈ ਲੋ ਵਾਲਾ ਆ ਗਿਆ। ਹਾਈ ਲੋ ਇੱਥੋਂ ਪੈਂਦਾ ਤੇ ਇੱਧਰ ਜੋ ਸਪੈਸ਼ਲ ਲਾਉਂਗੇ, ਟਰੈਕਟਰ ਦੇ ਸਪੈਸ਼ਲ ਗੇਅਰ ਲਗਾਉਂਗੇ ਤਾਂ ਇਹਦਾ ਤੋਰਾ ਸਭ ਤੋਂ ਘੱਟ ਹੋ ਜਾਣਾ। ਤੇ ਜਦੋਂ ਇੱਧਰੋਂ ਤੁਸੀਂ ਆਪਣੇ ਚਾਰ ਗੇਅਰ, ਤੁਹਾਨੂੰ ਪਤਾ ਹੀ ਹੋਊਗਾ, ਜੇ ਇੱਧਰ ਤੁਹਾਡੇ ਚਾਰ ਚੌਥਾ ਗੇਅਰ ਵੀ ਪਿਆ ਹੋਇਆ, ਇੱਧਰ ਤੁਸੀਂ ਰਿਵਰਸ ਗੇਅਰ ਲਗਾ ਦੋਗੇ ਤਾਂ ਇਹ ਟਰੈਕਟਰ ਉਨਾ ਹੀ ਬੈਕ ਭੱਜੂਗਾ। ਬੈਕ ਸਪੀਡ ਇਹਦੀ ਇੰਨੀ ਹੈਗੀ। ਤੇ ਨਾਲ ਹੀ ਨਾਲ ਤੁਸੀਂ ਉੱਪਰੋਂ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਹੈਗਾ। ਛੱਬੀ ਸੌ ਦੀ ਲਿਫਟ ਕਪੈਸਿਟੀ ਦੇ ਨਾਲ ਤੁਹਾਨੂੰ ਇਹ ਟਰੈਕਟਰ ਅਵੇਲੇਬਲ ਹੋਊਗਾ। ਤੇ ਹੁੱਕ ਵਗੈਰਾ ਸਾਰੀ ਕੰਪਨੀ ਤੋਂ, ਇਹਦਾ ਜਿਹੜਾ ਮਤਲਬ ਅਸੈਸਰੀ ਲੱਗੀ ਹੁੰਦੀ ਹੈ, ਸਾਰੀ ਕੰਪਨੀ ਦੇ ਉੱਪਰੋਂ ਆਊਗੀ, ਲੱਗੀ ਲਗਾਈ ਆਊਗੀ ਟਰੈਕਟਰ ਦੇ ਉੱਪਰ। ਫੁੱਲ ਹੈਵੀ ਲਿੰਕਾਂ, ਕੋਈ ਦੇਸੀ ਜਿਹੀਆਂ ਲਿੰਕਾਂ ਨਹੀਂ ਹੈਗੀਆਂ, ਆਪਾਂ ਕਹਿ ਸਕਦੇ ਹਾਂ ਫੁੱਲ ਹੈਵੀ ਲਿੰਕਾਂ ਲੱਗੀਆਂ ਹੋਈਆਂ ਟਰੈਕਟਰ ਨੂੰ। ਤੇ ਮੋਡੀਫਾਈ ਮੱਡ ਗਾਰਡ ਦੇਖ ਸਕਦੇ ਹੋਗੇ। ਜਹਾਜ਼ੀ ਲੁੱਕ ਦੇ ਵਿੱਚ ਇਹ ਟਰੈਕਟਰ ਤੁਹਾਨੂੰ ਮਿਲੂਗਾ। ਆਈਪੀਟੀ ਵਾਲਾ ਕਲੱਚ ਤੁਹਾਨੂੰ ਹੱਥ ਵਿੱਚ ਮਿਲੂਗਾ, ਸਾਈਡ ਦੇ ਉੱਪਰ ਲੱਗਿਆ ਹੋਇਆ। ਤੇ ਸਾਰਾ ਟਰੈਕਟਰ ਬਹੁਤ ਸੋਹਣਾ ਬਣਾਇਆ ਹੋਇਆ ਕੰਪਨੀ ਤੇ ਫੀਚਰਲੈਸ ਟਰੈਕਟਰ ਬਣਾਇਆ ਹੋਇਆ। ਦੇਸੀ ਜਿਹਾ ਜੁਗਾੜ ਨਹੀਂ ਹੈਗਾ ਵੀ ਕਹਿ ਦਈਏ ਆਪਾਂ ਐਵੇਂ ਨਟ ਨੁੱਟ ਲੱਗੇ ਪਏ ਹੈਗੇ ਜਾਂ ਉਹੀ ਦੇਸੀ ਜਿਹਾ ਬਣਾਇਆ ਹੋਇਆ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਕੰਪਨੀ ਨੇ। ਤੇ ਬਾਕੀ ਆਪਣਾ ਕਈਆਂ ਦਾ ਇਹ ਹੁੰਦਾ ਵੀ ਟਰੈਕਟਰ ਸੋਹਣਾ ਨਹੀਂ ਹੈਗਾ, ਤਾਂ ਟਰੈਕਟਰ ਨੂੰ ਜਦੋਂ ਆਪਾਂ ਗੌਰ ਦੇ ਨਾਲ ਦੇਖਾਂਗੇ, ਫੀਚਰਾਂ ਪੱਖੋਂ ਦੇਖਾਂਗੇ, ਤਾਂ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਕੰਪਨੀ ਨੇ ਛੱਡੀ ਹੈਗੀ। ਦੇਖ ਸਕਦੇ ਹੋਗੇ, ਇਹ ਇਹ ਆਪਣਾ ਦੇਸੀ ਡਿਜ਼ਾਈਨ ਨਹੀਂ ਹੋਇਆ ਹੋਇਆ ਟਰੈਕਟਰ, ਇਹ ਜਿਹੜਾ ਪੋਰਸ਼ ਕੰਪਨੀ ਨੇ ਡਿਜ਼ਾਈਨ ਕੀਤਾ ਹੋਇਆ ਟਰੈਕਟਰ ਹੈਗਾ। ਜਿਹੜੀ ਬ੍ਰਾਂਡਡ ਗੱਡੀ ਹੈ ਪੋਰਸ਼, ਉਹ ਕੰਪਨੀ ਨੇ ਇਹ ਟਰੈਕਟਰ ਡਿਜ਼ਾਈਨ ਕੀਤਾ ਹੋਇਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਕਮੈਂਟ ਕਰ ਸਕਦੇ ਹੋ ਕਿਵੇਂ ਲੱਗਿਆ ਟਰੈਕਟਰ, ਤੇ ਵੀਡੀਓ ਦੇ ਨਾਲ ਬਣੇ ਰਹੋ। ਧੰਨਵਾਦ ਸਾਥੀਓ।